ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਆਪਣੇ YouTube channel ਤੇ। ਮੈਂ ਗਗਨਦੀਪ ਕੌਰ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਆਪਣਾ। ਆਪਾਂ ਬੁਟੀਕ ਦਾ ਕੰਮ ਸ਼ੁਰੂ ਕੀਤਾ ਹੋਇਆ ਜੀ ਘਰ ਤੋਂ ਹੀ। ਆਪਾਂ ਹਰ ਤਰ੍ਹਾਂ ਦੇ ਸੂਟ ਰੈਡੀ ਕਰਦੇ ਹਾਂ ਜੀ। ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ, ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਹੋਵੇ ਤਾਂ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਆਪਣੇ ਡਿਜ਼ਾਈਨ ਵੀ ਤੁਸੀਂ Instagram ਤੇ ਜਾ ਕੇ, ਆਪਣਾ ਪੇਜ ਬਣਿਆ ਹੋਇਆ ਜੀ Dhaliwal boutique, ਉੱਥੇ ਦੇਖ ਸਕਦੇ ਹੋ। ਜੇ ਕਿਸੇ ਨੇ ਆਪਦਾ ਵੀ ਡਿਜ਼ਾਈਨ ਭੇਜਣਾ, ਤੁਸੀਂ ਉਹ ਵੀ ਭੇਜ ਸਕਦੇ ਹੋ ਜੀ। ਬੁਟੀਕ ਦਾ ਮਤਲਬ ਇਹੀ ਹੁੰਦਾ ਜੀ, ਜਿਹੇ ਜੀ ਤੁਹਾਡੀ ਪਸੰਦ ਹੋਊਗੀ, ਉਹੋ ਜਿਹੇ ਸੂਟ ਰੈਡੀ ਹੋਣਗੇ ਜੀ। ਕਿਸੇ ਵੀ ਤਰ੍ਹਾਂ ਦਾ ਫੈਬਰਿਕ, ਕਿਸੇ ਵੀ ਤਰ੍ਹਾਂ ਵਰਕ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਅੱਜ ਆਪਾਂ ਲੈ ਕੇ ਆਏ ਜੀ ਬਾਗ, ਆਪਣਾ ਬਾਗ ਮਸ਼ੀਨ ਵਰਕ ਕੀਤਾ ਹੋਇਆ, ਇਸ ਤਰ੍ਹਾਂ ਪੂਰੀ ਫਿਨਿਸ਼ਿੰਗ ਦੇ ਨਾਲ ਆ ਜੀ। ਦੇਖ ਸਕਦੇ ਹੋ ਤੁਸੀਂ, ਢਾਈ ਮੀਟਰ ਦਾ ਬਾਗ ਆ ਜੀ, ਖੁੱਲ੍ਹਾ ਡੁੱਲਾ, ਬਹੁਤ ਹੀ ਪਿਆਰਾ ਕਲਰ ਆ, ਬਹੁਤ ਹੀ ਸੋਹਣਾ ਵਿੱਚ ਵਰਕ ਕੀਤਾ ਹੋਇਆ ਜੀ ਇਸ ਤਰ੍ਹਾਂ ਦਾ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਕਲਰ ਆ ਜੀ, ਬਹੁਤ ਸੋਹਣਾ ਬਾਗ ਆ। ਕਿਸੇ ਭੈਣ ਨੇ ਲੈਣਾ ਹੋਵੇ, ਮੈਸੇਜ ਕਰ ਸਕਦੇ ਹੋ। ਇੱਕ ਆਪਣੇ ਕੋਲੇ ਅਗਲਾ ਬਾਗ ਹੈ ਜੀ, ਹੱਥੀਂ ਕੱਢਿਆ ਹੋਇਆ ਇਹ, ਜਿਹਤੇ ਹੱਥ ਦਾ ਵਰਕ ਹੈ ਜੀ। ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਇਹ ਵਰਕ ਆ ਜੀ ਹੱਥ ਦਾ। ਇਹ ਉੱਤੇ ਮੋਰਨੀਆਂ ਪਾਈਆਂ ਹੋਈਆਂ ਜੀ। ਇਹ ਬਹੁਤ ਵੱਡਾ ਬਾਗ ਹੈ ਜੀ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਾਗ ਆ ਇਹ, ਬਹੁਤ ਪਿਆਰਾ ਕਲਰ ਆ। ਦੇਖ ਸਕਦੇ ਹੋ, ਖੁੱਲ੍ਹਾ ਡੁੱਲਾ ਬਾਗ ਆ। ਕਿਸੇ ਭੈਣ ਨੇ ਲੈਣਾ ਹੋਵੇ, WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।